ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਅਸੀਂ ਲੈ ਕੇ ਆਏ ਹਾਂ ਜੀ ਕੱਟ ਪੀਸ ਜਿਹੜੇ ਸਾਡੇ ਕੋਲੇ ਪਏ ਸੀ। ਕਸਟਮਰਾਂ ਨੇ ਕਿਹਾ ਸੀ ਵੀ ਜਿਹੜੇ ਤੁਹਾਡੇ ਕੋਲੇ ਕੱਟ ਪੀਸ ਪਏ ਉਹਨਾਂ ਦੀ ਵੀਡੀਓ ਬਣਾ ਕੇ ਪਾ ਦਿਓ। ਵੈਸੇ ਤਾਂ ਅਸੀਂ ਐਤਵਾਰ ਨੂੰ ਵੀਡੀਓ ਪਾਉਣੇ ਹੁੰਦੇ ਆ, ਪਰ ਜਿਹੜੇ ਬਚ ਜਾਂਦੇ ਸੀ ਉਹਨਾਂ ਦੀ ਵੀਡੀਓ ਵੀ ਬਣਾ ਦਿੰਦੇ ਆ। ਸਾਨੂੰ ਵੀ ਐਂ ਹੁੰਦਾ ਵੀ ਦੋ ਪੈਸੇ ਸਾਡੇ ਕੰਮ ਆ ਜਾਣਗੇ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2 ਨੇੜੇ ਬੱਸ ਅੱਡਾ। ਤੇ ਕੱਟ ਪੀਸ 200 ਵਾਲੇ ਚੱਲਣਗੇ ਜੀ ਸਾਰੇ। ਇਹਨੂੰ ਕਲੀਅਰ ਲਿਆਈਏ। ਅਸੀਂ ਕੱਟ ਪੀਸ ਫਸਟ ਦਿਖਾਵਾਂਗੇ ਜੀ, ਕਿਉਂਕਿ ਨੇਵੀ ਬਲੂ ਤੇ ਪਿੰਕ ਜਿਹਾ।
ਇਹ ਨੇਵੀ ਬਲੂ ਆ ਨਾ?
ਗਰਮੀ ਬਹੁਤ
ਇਹਦੇ ਚ ਹਨੇਰੇ 'ਚ ਥੋੜਾ ਜਿਹਾ ਬਲੈਕ ਜਿਹਾ ਲੱਗਦਾ ਡਾਰਕ ਨੇਵੀ ਹੋਣ ਕਰਕੇ।
ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਆ ਵਿੱਚ ਸ਼ਰਟਾਂ ਵੀ ਪਈਆਂ ਜੀ। ਇਹ ਸ਼ਰਟਾਂ ਬਹੁਤ ਵਧੀਆ ਨੇ ਤੇ ਇਹਨਾਂ ਦੀ ਜਿਹੜੀ ਫਿਟਿੰਗ ਆ ਪੂਰੀ ਵਧੀਆ ਆਉਂਦੀ ਆ। ਆ ਰਹੀਆਂ ਦੀਪੂ?
ਹਾਂਜੀ ਹਾਂਜੀ।
ਇਹ ਵਧੀਆ ਪੂਰੇ ਕੱਦ ਕਾਠ ਵਾਲੀਆਂ, ਇਹਨਾਂ ਦੀ ਫਿਟਿੰਗ ਬਹੁਤ ਘੈਂਟ ਆਉਂਦੀ ਹੈ ਜੀ ਇਹ ਸ਼ਰਟਾਂ ਦੀ। ਸਾਰੇ ਇਹਦੀ ਕੀਮਤ ਰਹੂ ਜੀ 2-200 ਰੁਪਈਆ। ਗਰਮੀ ਇੰਨੀ ਆ ਜੀ, ਦੋ ਬੋਤਲਾਂ ਲਵਾ ਕੇ ਹਟੀ ਆਂ, ਬਹੁਤ ਗਰਮੀ ਆ। ਕੁਛ ਗਰਮੀ ਹੈ ਜੀ, ਕੁਛ ਲੋਕ ਨਹੀਂ ਟਿਕਣ ਦਿੰਦੇ। ਆ ਦੇਖੋ ਜੀ।
ਮੇਰੇ ਵਾਲੇ ਦਾ ਕਲਰ ਬਾਹਲੇ ਪੰਛੀ ਆਈ ਜਾਂਦੇ ਆ।
ਪੰਛੀ ਮਤਲਬ?
ਮੈਂ ਸੋਹਣੇ ਬਾਹਲੇ ਨਜਾਇਜ਼ ਸੋਹਣੇ ਲੱਗੀ ਜਾਂਦੇ ਆ।
ਤੇ ਕੁਛ ਲੋਕ ਨਹੀਂ ਟਿਕਣ ਦਿੰਦੇ ਜੀ। ਕੱਪੜਾ ਕਾਹਦਾ ਵੇਚਣ ਲੱਗ ਗਏ ਤੇ ਚੱਕ ਕੇ ਪੁਰਾਣੀਆਂ ਹਿਸਟਰੀਆਂ ਬਹਿ ਜਾਂਦੇ ਆ, ਇਹ ਨਹੀਂ ਟਿਕਣ ਦਿੰਦੇ। ਕੱਪੜਾ ਵੇਚਦੇ ਆ, ਮਿਹਨਤ ਕਰਦੇ ਆ, ਕੋਈ ਮਾੜਾ ਕਰਦੇ ਆ? ਮੈਂ ਤਾਂ ਕਹਿੰਦੀ ਆ ਲੋਕ ਕਿਸੇ ਲੋਟ ਵੀ ਲੋਟ ਨਹੀਂ ਆਉਂਦੇ। ਜੇ ਤੁਸੀਂ ਕੋਈ ਕੰਮ ਕਰਨ ਲੱਗ ਜਾਓਗੇ, ਤੁਹਾਨੂੰ ਸਾਹ ਨਹੀਂ ਟਿਕਣ ਦਿੰਦੇ। ਪੀਸ ਦੇਖੀ ਜਾਇਓ ਜੀ, 2-200 ਵਾਲੇ ਆ।
ਕਿਹੜਾ ਕਲਰ ਹੈ?
ਇਹ ਲੀਲਾ ਹੈ। ਤੂੰ ਕਲਰ ਤੋਂ ਕੀ ਲੈਣਾ? ਲੀਲਾ ਜਿਹਾ ਕਲਰ ਹੈ, ਪਤਾ ਤੈਨੂੰ ਹੈ ਨਹੀਂ।
ਮੇਰੇ ਹੱਥ ਨਾਲ ਡਾਰਕ ਕਲਰ ਬਲੈਕ ਜਿਹਾ ਸ਼ੋਅ ਕਰਦਾ ਸੀ, ਤਾਂ ਕਰਕੇ ਪੁੱਛਿਆ ਜੀ।
ਆ ਹੈਗਾ ਗ੍ਰੇ ਤੇ ਯੈਲੋ ਜਿਹਾ। ਕੰਮ ਕਰਦੇ ਆ ਜੀ, ਕੰਮ ਕਰਦਿਆਂ ਨੂੰ ਵੀ ਟਿਕਣ ਨਹੀਂ ਦਿੰਦੇਗੇ। ਪੁਰਾਣੀਆਂ ਹਿਸਟਰੀਆਂ ਛੇੜ ਕੇ ਤੁਹਾਡੇ ਦਰਦ ਛੇੜਦੇ ਆ। ਵੀ ਮਿਹਨਤ ਕਰਦੇ ਆ, ਚੋਰੀ ਕਰਨ ਲੱਗੇ ਫਿਰ ਤੁਸੀਂ ਕਹੋਗੇ ਚੋਰੀ ਕਰਦੇ ਆ। ਤੇ ਜੇ ਹੁਣ ਕੱਪੜਾ ਵੇਚ ਕੇ ਆਪਦਾ ਬੰਦਾ ਟਾਈਮ ਪਾਸ ਕਰਦਾ, ਉਹ ਨਹੀਂ ਵੇਚ, ਪਤਾ ਨਹੀਂ ਕੀ ਮਿਲਦਾ ਕੀ ਆ ਵਿਹਲਿਆਂ ਨੂੰ। ਆ ਦੇਖੋ ਜੀ, ਪਿੰਕ ਆ ਸ਼ਰਟ 2-200 ਚ।
200 ਨਹੀਂ, 230।
ਮੈਂ 230, ਮੈਂ ਭੁੱਲ ਜਾਂਦੀ ਆ। ਪਤਾ ਨਹੀਂ ਜੀ ਲੋਕਾਂ ਨੂੰ ਕੀ ਮਿਲਦਾ ਤੁਹਾਡੇ ਪੁਰਾਣੇ ਜ਼ਖਮ ਛੇੜ ਕੇ। ਫਿਰ ਅਗਲਾ ਬਦਦੁਆਵਾਂ ਦਿੰਦਾ, ਫਿਰ ਮਿਰਚਾਂ ਲੱਗਦੀਆਂ। ਮੈਂ ਤਾਂ ਦੇਊਂਗੀ ਜਦੋਂ ਅਗਲਾ ਮੈਨੂੰ ਵਹਿਬਤਾਂ ਕਰਦਾ, ਬਦਦੁਆਵਾਂ ਹੀ ਦੇਵਾਂਗੇ ਜਦੋਂ ਕੋਈ ਵਹਿਬਤਾਂ ਕਰੂਗਾ।
ਮੈਂ ਸੁਣਿਆ ਕਹਿੰਦੇ ਪੁੱਛੀ ਵੀ ਜਾਂਦੇ ਆਂਢ ਗੁਆਂਢ ਚ, ਹਨਾ? ਹੋ ਗਿਆ।
ਕੀ ਪੁੱਛੀ ਜਾਂਦੇ ਆ?
ਉਹੀ ਜਿਨ੍ਹਾਂ ਨੇ ਲੁੱਤੀਆਂ ਲਾਈਆਂ ਕਿ
ਲਾਈ ਜਾਣ ਦੇ, ਜਿਹੜੇ ਕਰਨਗੇ ਭਰਨਗੇ। ਆਪਣੇ ਤਾਂ ਗੁਰੂ ਰਾਮਦਾਸ ਅੱਗੇ ਅਰਦਾਸ ਆ ਵੀ ਜਿਹੜਾ ਕੋਈ ਕਿਸੇ ਨੂੰ ਰੋਟੀ ਨਹੀਂ ਖਾਣ ਦਿੰਦਾ, ਵਾਹਿਗੁਰੂ ਉਹਨੂੰ ਤੂੰ ਦੇਖੀ। ਆਹ ਦੇਖੀ ਚੱਲੋ ਜੀ ਪੀਸ। ਉਹ ਕਹਿੰਦੇ ਨਹੀਂ ਹੁੰਦੇ, ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜੇ ਨੂੰ ਮਾਰਦੇ। ਦੂਜੇ ਨੂੰ ਮਾਰਨ ਵਾਲਾ ਅੱਜ ਤੱਕ ਕੋਈ ਨਹੀਂ ਠੀਕ ਰਿਹਾ। ਕੀ ਖੱਟ ਲੈਣਗੇ ਮੇਰੇ ਤੋਂ, ਮੇਰੀਆਂ ਵਹਿਬਤਾਂ, ਮੇਰੇ ਨਾਲ ਵਹਿਬਤਾਂ ਕਰਕੇ।
ਜੋ ਮੇਰੇ ਕਰਮਾਂ 'ਚ ਲਿਖਿਆ ਗੁਰੂ ਨੇ ਮੇਰੇ ਕੋਲੇ ਚੱਲ ਕੇ ਆ ਜਾਣਾ, ਜੋ ਨਹੀਂ ਲਿਖਿਆ ਉਹ ਨਹੀਂ ਮਿਲਦਾ। ਇਹ 'ਚ ਕੀ ਕੋਈ ਫਿਰ ਕੀ ਹੈ, ਇਹ ਤਾਂ ਕੁੱਤੀ ਦੁਨੀਆ ਨੂੰ ਵਹਿਮ ਹੈ ਵੀ ਕਿਸੇ ਤੋਂ ਆਪਾਂ ਖੋਹ ਕੇ ਖਾ ਲਾਂਗੇ।
ਥੱਲੇ ਵੀ ਇਹਦੇ ਵਰਕ ਆ ਜੀ, ਥੋੜ੍ਹਾ ਜਿਹਾ ਨਾ ਹਨੇਰਾ ਹੋਇਆ ਪਿਆ ਇੱਥੇ, ਤਾਂ ਕਰਕੇ ਥੋੜ੍ਹਾ ਜਿਹਾ।
ਇਹ ਨੇਵੀ ਬਲੂ ਕਲਰ ਹੈ ਜੀ, ਉੱਤੇ ਵਰਕ ਹੈ, ਸੀਪੀ ਵੀ ਲੱਗੀ ਹੈ। 2-200 ਚ ਚੱਲ ਰਹੇ ਆ। ਤੁਸੀਂ ਕਿਹਾ ਸੀ ਵੀਰੇ ਅਸੀਂ ਵੀਡੀਓ ਬਣਾ ਕੇ ਪਾਤੀ ਵੀ ਜਿਹੜੇ ਬਚੇ ਪੀਸ ਉਹਨਾਂ ਦੀ ਵੀਡੀਓ ਬਣਾ ਕੇ ਪਾਓ ਜੀ। ਤੁਸੀਂ ਇਕੱਲੇ ਇਕੱਲੇ ਪੀਸ ਦੀ ਵੀਡੀਓ ਮੰਗਦੇ ਹੋ ਵੀਰੇ। ਇੰਨੀ ਗਰਮੀ ਆ, ਤੁਸੀਂ ਯਕੀਨ ਮੰਨਿਓ ਮੇਰੀ ਬੋਤਲ ਵੀ ਇੱਥੇ ਹੀ ਪਈ ਆ ਮੰਜੇ ਤੇ ਟੰਗੀ। ਆ ਬਕਤਾਂ ਵਾਲੀ ਖੱਦਰ ਕਾਟਨ ਦੀ ਹੈ ਜੀ।
ਐ ਮੈਂ
ਗਰਮੀ ਗਰਮੀ ਲੱਗ ਗਈ ਵੀਰੇ, ਸਿਰ ਦੁਖਣ ਲੱਗ ਜਾਂਦਾ ਗਰਮੀ 'ਚ, ਬਹੁਤ ਔਖੇ ਹੁੰਦੇ ਆ ਅਸੀਂ ਵੀ, ਬਹੁਤ ਜ਼ਿਆਦਾ ਔਖੇ। ਸੌਖੀਆਂ ਨਹੀਂ ਵੀਡੀਓ ਬਣਾਉਣੀਆਂ, ਜਾਨ ਔਖੀ ਹੁਣ ਹੋਈ ਜਾਂਦੀ ਆ।
ਜਿਹੜੇ ਮਤਲਬ ਜਿਹੜੇ ਨੇਵੀ ਬਲੂ ਕਲਰ ਜੇ ਥੋੜ੍ਹਾ ਹਰਾ ਬਲੈਕ ਜਿਹਾ ਫੀਲ ਹੁੰਦਾ ਜੀ, ਤਾਂ ਕਰਕੇ ਲਾਈਟ ਇੱਧਰ ਮੇਰੇ ਵਾਲਾ ਕਮਰੇ 'ਚ ਵੱਡੀਆਂ ਲਾਈਟਾਂ ਨਹੀਂ ਹੈਗੀਆਂ ਤੇ ਨਾਰਮਲ ਲੱਗੀਆਂ ਹੋਈਆਂ ਆਪਣੀਆਂ ਜਿਹੜੀਆਂ,
ਆ ਲਾਈਟ ਪੀਲਾ ਜਿਹਾ ਜੀ
ਤਾਂ ਕਰਕੇ ਥੋੜ੍ਹੇ ਜਿਹੇ ਕਲਰ ਜਿਹੜੇ।
ਪੀਸ ਵਾਲੇ ਵੀਰੇ, ਮੈਂ ਥੋੜ੍ਹੇ ਜਿਹੇ ਫਾਸਟ ਦਿਖਾਉਂਗੀ। ਆਹ ਹਾਥੀ ਵਾਲੀਆਂ ਸ਼ਰਟਾਂ ਵਿੱਚ ਹੈਗੀਆਂ ਇੱਕ ਦੋ ਕੁ ਜੀ, ਉਹ ਸ਼ਰਟਾਂ ਵੀ ਹੈਗੀਆਂ, ਕੋਈ ਦੋ ਆ ਕੋਈ ਚਾਰ ਆ। ਜਿਹੜੇ ਭੈਣ ਭਰਾ ਨੂੰ ਲੋੜ ਹੈ ਉਹ ਮੰਗਾ ਸਕਦਾ। ਆ ਦਿਖਾਤੀ ਕਰੀਮ ਕਿ ਨਹੀਂ ਦਿਖਾਈ?
ਨੋ, ਅੰਗੂਰੀ ਓਏ।
ਅੰਗੂਰੀ। ਆਹ ਚਿਕਨ ਵਰਕ ਵਾਲੀਆਂ ਸ਼ਰਟਾਂ ਜੀ, ਜਿਸ ਭੈਣ ਭਰਾ ਨੂੰ ਲੋੜ ਹੈ ਮੰਗਵਾਇਓ 2-200 ਰੁਪਏ 'ਚ। ਕਾਟਨ ਪੂਰੀ ਵਧੀਆ ਹੋਊਗੀ ਵੀਰੇ, ਜਿਹੜੀ ਆਪਾਂ ਕਾਟਨ ਕਹਿ ਕੇ ਦੇਵਾਂਗੇ। ਆਹ ਦੇਖੋ ਜੀ, ਇਹਦੇ ਵਿੱਚ ਮਹਿਰੂਨ ਜਿਹਾ ਕਲਰ ਆ ਸ਼ਰਟ 'ਚ, ਮਸਟਰਡ ਕਲਰ 'ਚ ਮਹਿਰੂਨ ਜਿਹਾ ਕਲਰ ਐ ਵਰਕ ਬਣਿਆ। ਇਹਦੇ ਨਾਲ ਦਾ ਇੱਕ ਹੋਰ ਆਊਗਾ ਜੀ। ਸ਼ਰਟਾਂ ਇਹ ਹੋਣਗੀਆਂ, ਸ਼ਰਟਾਂ ਇੱਕ ਡਿਜ਼ਾਈਨ 'ਚ ਤਿੰਨ ਤਿੰਨ ਚਾਰ ਚਾਰ ਪਈਆਂ ਜੀ। ਆਹ ਮੂੰਗੀ ਕਲਰ ਹੈ ਜੀ, ਇਹ ਦੇਖਣ 'ਚ ਤਾਂ ਜਮਾਂ ਹੀ ਬਲੈਕ ਲੱਗਦਾ, ਮੈਨੂੰ ਆਪ ਨੂੰ ਬਲੈਕ ਲੱਗਦਾ, ਪਰ ਇਹ ਮੂੰਗੀ ਕਲਰ ਕਹਿ ਜਾਂਦੇ ਆ ਜੀ ਵੀ ਇਹ ਮੂੰਗੀ ਹੈ, ਪਰ ਲੱਗਦਾ ਇਹ ਮੈਨੂੰ ਬਲੈਕ ਹੈ ਜੀ, ਪਤਾ ਨਹੀਂ ਮੇਰੀ ਨਿਗਾਹ ਕਮਜ਼ੋਰ ਆ।
ਡਾਰਕ ਵਾਲਾ ਹੈ ਕਲਰ।
ਦੇਖੋ ਜੀ, ਆਹ ਸ਼ਰਟਾਂ ਹੈਗੀਆਂ, ਆਹ ਵੀ ਹੈਗੀਆਂ। ਇਹਨਾਂ ਦਾ ਕੀ ਦਿਖਾਉਣਾ ਜਿਹੜੀਆਂ ਤੁਹਾਨੂੰ ਦਿਖਾਤੀਆਂ ਜੀ। ਆਹ ਦੇਖੋ,
ਖਿੱਚੀ ਚੱਲ ਗੱਡੀ।
ਤੇ ਆਹ ਬਲੈਕ ਸ਼ਰਟ ਇੱਕ ਹੈ ਜੀ, ਇਹ ਵੀ ਅੱਜ ਤੇ ਹੈਗੀ, ਕਿਸੇ ਨੇ ਮੰਗੀ ਸੀ, ਮੈਂ ਜਵਾਬ ਦਿੱਤਾ ਵੀ ਹੈ ਨਹੀਂ। ਇਹ ਪੀਸਾਂ 'ਚੋਂ ਤੇ ਹੈਗੀ ਵੀਰੇ, ਕਿਤੇ ਥੱਲੇ ਬੜੀ ਪਈ ਸੀ ਉਹ ਮਿਲ ਗਈ।
ਐਵੇਂ ਹੈ ਨੇ ਖਿੱਚ ਤੂੰ ਬਾਹਲਾ ਕਰਦੇ, ਫਿਰ ਉੱਥੇ ਆਉਂਦੇ ਵੀ ਨਹੀਂ ਹੈਗੇ ਕਈ ਵਾਰ ਮੌਕੇ 'ਤੇ ਬਾਹਲਾ ਭਾਲਦੇ।
ਤੇ ਆਹ ਸ਼ਰਟਾਂ ਜੈਪੁਰੀ ਵੀ ਹੈਗੀਆਂ ਵੀਰੇ, ਇਹਨਾਂ ਨੂੰ ਨੂਣ ਪਾ ਕੇ ਭਿਉਂ ਕੇ ਧੋ ਲਿਆ ਕਰੋ। ਨਾਭੀ ਦਾ ਕਲਰ ਹਲਕਾ ਜਿਹਾ ਤਾਂ ਹਲਦਾ ਹੁੰਦਾ ਵੀਰੇ, ਨੂਣ ਪਾ ਕੇ ਨਾ ਭਿਉਂ ਲਿਆ ਕਰੋ, ਫੇਰ ਨਹੀਂ ਹਲਦਾ। ਹਲਕਾ ਜਿਹਾ ਰੰਗ ਤਾਂ ਕਾਟਨ ਛੱਡਦੀ ਹੁੰਦੀ ਹੈ। ਆਹ ਦੇਖੋ ਜੀ, ਇਹ ਜੈਪੁਰੀ ਸ਼ਰਟਾਂ ਸਾਰੀਆਂ 2-200 ਰੁਪਏ 'ਚ। ਆਹ ਦੇਖੋ ਜੀ, ਹੁਣ ਮੈਂ ਇਕੱਠੇ ਦਿਖਾ ਕੇ ਚਾਰ ਪੰਜ ਸਿੱਟਿਆ ਕਰੂੰ। ਆਹ ਬਕਤਾਂ ਵਾਲੀ ਸ਼ਰਟ ਟੱਪ ਗਈ ਜੀ।
ਹੋ ਗਈ।
ਆਹ ਇੱਕ ਵਾਲਾ ਸੂਟ ਮੰਗਿਆ ਸੀਗਾ, ਕਿਹੜਾ ਪਿਆ ਤੁਹਾਨੂੰ ਦਿਖਾਉਣਾ ਮੈਂ। ਇਹ ਉਦੋਂ ਪਤਾ ਨਹੀਂ ਪਹਿਲਾਂ ਕਢਵਾਈ ਰੱਖਿਆ, 2 ਦਿਨ ਕਢਵਾ ਕੇ ਰੱਖਿਆ, ਕਹਿੰਦੇ ਲਵਾਂਗੇ ਲਵਾਂਗੇ ਲਵਾਂਗੇ, ਮੌਕੇ 'ਤੇ ਕਹਿੰਦੇ ਅਸੀਂ ਤਾਂ ਲੈਂਦੇ ਨਹੀਂ, ਕਿ ਮੂਹਰਲੇ ਮੁੱਕਰ ਗਏ।
ਆਹ ਪੀਚ ਹੈ ਜੀ, ਆਹ ਸੌਰੀ ਇਹ ਗ੍ਰੇ ਹੈ।
ਇਹਦੇ ਕਰਕੇ ਉਦੋਂ ਹੀ ਬੋਲੇ ਸੀ ਕਿ ਵੀਡੀਓ 'ਚ ਕਿ ਕਢਵਾ ਲੈਣੇ ਤੁਸੀਂ ਬਾਅਦ 'ਚ ਕਰ ਦੇਣੀ। ਆਹ ਕਲਰ ਆਈ ਬਹੁਤ ਨੇ ਮੰਗਿਆ ਸੀ ਆਹ ਚੀਜ਼। ਇਹ ਪਹਿਲਾਂ 2 ਦਿਨ ਕਢਵਾਈ।
ਆਹ ਦੇਖੋ ਜੀ, ਇਹਦੇ ਨਾਲ ਤੁਸੀਂ ਆਹ ਕਲਰ ਕਮੀਜ਼ ਲਾ ਸਕਦੇ ਹੋ, ਬਹੁਤ ਸੋਹਣਾ ਕੰਬੀਨੇਸ਼ਨ ਹੈ।
ਐ ਸਮਝ ਲਓ ਇੱਕ ਕਸਟਮਰ ਦੇ ਚੱਕਰ 'ਚ ਹੈ ਨਾ ਜੀ, 10 ਕਸਟਮਰ ਨੂੰ ਨਾ ਕਰਨੀ ਪੈ ਗਈ ਜੀ।
ਵਾਰ-ਵਾਰ ਤਾਂ ਕਿਹਾ ਸਾਰਿਆਂ ਨੂੰ ਵੀ ਭਾਈ ਜਿਹਨੇ ਇਕੱਲੇ ਨਜ਼ਾਰੇ ਹੀ ਲੈਣੇ ਹੁੰਦੇ ਆ ਕਢਵਾ ਕੇ ਪੀਸ, ਉਹ ਸਾਥੋਂ ਪੀਸ ਨਾ ਕਢਾਇਆ ਕਰੋ।
ਆਹ ਪੀਸ ਵਾਲੇ ਨੇ ਮੰਗਿਆ ਸੀਗਾ ਆਪਣਾ ਕੀ ਉਹਨਾਂ ਨੇ ਮੈਚਿੰਗ।
ਸਾਡੇ ਸਾਰੇ ਨਹੀਂ ਵੀਰੇ, ਤੁਸੀਂ ਕਹਿੰਦੇ ਹੋ ਕਿ ਦੁਬਾਰੇ ਵੀਡੀਓ 'ਚ ਤੁਸੀਂ ਉਹ ਦਿਖਾਇਆ ਪਿਆ ਸੀ, ਅਸੀਂ ਰਿਸਪੈਕਟ ਕਰਦੇ ਹਾਂ, ਕੱਢ ਕੇ ਰੱਖ ਦਿੰਦੇ ਹਾਂ, ਮਗਰੋਂ ਅਗਲਾ ਉਹ ਗੱਲ ਆ ਵੀ ਮੁੱਕਰ ਜਾਂਦਾ। ਹੁਣ ਮਰੇ ਮੁੱਕਰੇ ਦੀ ਵੀਰੇ ਕੋਈ ਦਾਰੂ ਨਹੀਂ ਹੈ ਨਾ। ਇਹ ਪੀਸ ਵੀਰੇ ਸਾਰੇ ਕਾਟਨ ਦੇ ਹੋਣਗੇ। ਵੈਸੇ ਤਾਂ ਵੀਰੇ ਇਹ ਪੀਸ ਆ ਨਾ ਜਿਹੜੇ ਪੂਰੇ ਸ਼ਰਟ ਦੇ ਹੁੰਦੇ ਆ, 2.25 ਤੋਂ ਉੱਤੇ ਹੁੰਦੇ ਆ ਤੇ 2.5 ਮੀਟਰ ਤੋਂ ਕਈ ਵਾਰ ਇੰਚ ਤੋਂ ਇੰਚ ਘੱਟ ਵੀ ਜਾਂਦਾ ਵੀਰੇ, ਐਵੇਂ ਆਪਾਂ ਗੱਪ ਮਾਰ ਕੇ ਵੇਚ ਗਏ। ਆਹ ਦੇਖੋ ਜੀ, ਜਿਹੜਾ ਨੂੰ ਜਿਹੜਾ ਕੋਈ ਪਸੰਦ ਆਉਂਦਾ ਵੀਰੇ ਦੱਸੀ ਜਾਇਓ। ਗਰਮੀ ਬਹੁਤ ਆ ਜੀ, ਅੱਗ ਲੱਗ ਰਹੀ ਹੈ। ਆ ਇਹਦੇ ਨਾਲ ਦਾ ਹੀ ਪੀਸ ਹੈ ਜੀ। ਆਹ ਦੇਖੋ ਜੀ ਗ੍ਰੇ ਜੀ, ਬਹੁਤ ਸੋਹਣੀਆਂ ਕੁੜਤੀਆਂ ਆਈਆਂ ਵੀਰੇ ਇਹ ਗ੍ਰੇ ਜੀਆਂ। ਆਹ ਦੇਖੋ, ਇਹਦੇ ਨਾਲ ਤੁਸੀਂ ਗੋਲਡਨ ਸਲਵਾਰ ਵੀ ਪਾ ਸਕਦੇ ਹੋ, ਗ੍ਰੇ ਵੀ ਪਾ ਸਕਦੇ ਹੋ। ਆਹ ਦੇਖੋ, ਇਹਨਾਂ ਦਾ ਕੱਪੜਾ ਬਹੁਤ ਸੌਫਟ ਆ ਜੀ, ਜਿਹਨੇ ਪਾਇਆ ਉਹਨੂੰ ਪਤਾ। ਆਹ ਦੇਖੋ ਜੀ, ਕੁੜਤੀਆਂ ਹੁੰਦੀਆਂ ਇੱਕੋ ਜਿਹੀਆਂ ਕਈ ਕਈ ਪਈਆਂ ਆਪਣੇ ਕੋਲ। ਜਦੋਂ ਆਪਾਂ ਕੱਟ ਪੀਸ ਮੰਗਾਉਣੇ ਆ ਨਾ ਜੀ, 70-80 ਹਜ਼ਾਰ ਦੇ ਮੰਗਾਉਣੇ ਹੁੰਦੇ ਵੀਰੇ। ਆ ਵੀ ਡਿੱਗ ਪਿਆ ਹੋਊ।
ਕੁਛ ਨਹੀਂ ਡਿੱਗਿਆ। ਫਿਰ ਮੰਗਵਾਉਣਾ ਇਕੱਠਾ ਮਾਲ ਪੈਂਦਾ ਜੀ, ਫਿਰ ਸਸਤਾ ਪੈ ਜਾਂਦਾ।
ਆਹ ਦੇਖੋ ਜੀ, ਜਿਹੜਾ ਪਸੰਦ ਆਉਂਦਾ ਵੀਰੇ ਸਕਰੀਨਸ਼ਾਟ ਲੈ ਲਿਆ ਕਰੋ, ਸਕਰੀਨਸ਼ਾਟ ਤੋਂ ਸਾਨੂੰ ਪਤਾ ਲੱਗਦਾ। ਇਹ ਹਰਾ ਜਿਹਾ ਕਲਰ ਹੈ ਜੀ, ਆਹ ਇਦਾਂ ਦਾ ਹੀ ਆ ਖਾਕੀ ਜਿਹਾ। ਇਹ ਸਾਡੇ ਕੋਲ ਜਿਹੜੇ ਪੀਸ ਪਏ ਸੀ ਵੀਰੇ, ਅਸੀਂ ਉਹਨਾਂ ਦੀ ਵੀਡੀਓ ਬਣਾ ਕੇ ਪਾਈ ਆ, ਠੀਕ ਆ। ਨਵੇਂ ਨਹੀਂ ਲੈ ਕੇ ਆਂਦੇ ਵੀਰੇ, ਨਵੇਂ ਤਾਂ ਸਾਡੇ ਕੋਲੇ ਸ਼ਨੀਵਾਰ ਜਾਂ ਐਤਵਾਰ ਨੂੰ ਆਉਂਦਾ ਪਾਰਸਲ।
ਆ ਪਹਿਲਾਂ ਵੀ ਟੱਪੇ ਦੀ ਮੈਚਿੰਗ ਪੈ ਸਕਦੀ ਉਹਦੇ ਨਾਲ, ਪਤਾ ਨਹੀਂ ਉਹਦੇ ਨਾਲ ਦੂਜਾ ਉਹਦਾ।
ਆਹ ਰੈੱਡ ਹੈ ਜੀ, ਆਹ ਇਦਾਂ ਹੀ ਆ ਖਾਕੀ ਜਿਹਾ, ਇਹਦੇ ਨਾਲ ਇਹਦਾ ਕੰਬੀਨੇਸ਼ਨ ਬਣਾ ਕੇ ਵੀ ਆਪਾਂ ਲੈ ਸਕਦੇ ਹਾਂ ਕਿਉਂਕਿ ਚੱਲ ਰਿਹਾ ਇਹ ਲਾਈਟ ਜਿਹਾ ਕਲਰ ਹੈ। ਆਹ ਡਾਟਸ ਵਾਲਾ ਹੈ। ਆ ਗਿਆ ਜਿਹਦੇ ਵਿੱਚ ਇੱਕ ਫਰੋਜੀ ਆ ਗਿਆ ਜੀ, ਮਹਿੰਦੀ ਜਿਹਾ ਰੰਗਾ, ਮਹਿੰਦੀ ਰੰਗੇ ਚ ਆਹ ਹਲਕੇ ਜਿਹੇ ਫੁੱਲ ਆ। ਆਹ ਤਾਂ ਹਾਥੀਆਂ ਵਾਲੀ ਸ਼ਰਟ ਹੈ ਜੀ।
ਜਾਰਜੱਟ ਕੇ ਹੋਰ ਕੁਛ ਹੈ ਨਾ
ਆਹ ਦੇਖੋ ਜੀ, ਆਹ ਕੈਮਰਿਕਾ,
ਕੈਮਰੇ। ਅੱਛਾ, ਮੈਂ ਜਾਰਜੱਟ ਲੱਗਿਆ ਮੈਨੂੰ।
ਨਾ ਨਾ ਕੈਮਰਿਕਾ, ਬਹੁਤ ਵਧੀਆ ਕੈਮਰਿਕਾ ਜੀ, ਇਹ ਪੂਰੀ ਵਧੀਆ। ਇਹਦਾ 2.5 ਮੀਟਰ ਦੀ ਕੱਟ ਹੀ ਆਊਗਾ, ਕਿਉਂ ਕੱਟੇ ਕਟਾਏ ਹੁੰਦਾ ਤਾਂ 2.5 ਤੋਂ ਘੱਟ ਜਮੀ ਨਹੀਂ ਹੁੰਦੇ ਜੀ। ਆਹ ਦੇਖੋ ਜੀ, ਇਹਦਾ ਤੁਸੀਂ ਇਹਦੇ ਨਾਲ ਕੰਬੀਨੇਸ਼ਨ ਬਣਾ ਸਕਦੇ ਹੋ ਆਹ ਸ਼ਰਟ ਨਾਲ।
ਜਿਵੇਂ ਤਾਂ ਮੈਂ ਦੇਖਿਆ, ਐਂ ਕਹਿੰਦੇ ਆ ਕਿ 19 19 ਤੇ 19 ਦਾ ਫਰਕ ਵੀ ਨਾ ਹੋਵੇ। 19 20 ਦਾ ਫਰਕ,
ਉਹ ਤਾਂ ਹੁਣ ਅਗਲੇ ਨੇ ਆਹ ਤੁਸੀਂ ਵਾਈਟ ਨਾਲ ਵੀ ਪਾ ਸਕਦੇ ਹੋ।
19 20 ਦਾ ਫਰਕ ਤਾਂ ਰਹਿੰਦਾ ਕੱਪੜੇ 'ਚ ਜਿਹੜਾ।
ਬਸ ਵੀਰੇ ਸਾਡੀ ਨਾ ਮਜਬੂਰੀ ਹੈ ਥੋੜਾ ਜਿਹਾ, ਮੈਂ ਕਾਹਲ ਤਾਂ ਕਰ ਰਹੀ ਹਾਂ, ਗਰਮੀ ਕੀ ਹੈ, ਗਰਮੀ ਨਾਲ ਮਰ ਮਰ ਰਹੇ ਹਾਂ। ਵੈਸੇ ਤੁਸੀਂ ਇਹਦੇ ਨਾਲ ਆ ਵੀ ਚਲਾ ਕੇ ਲੈ ਸਕਦੇ ਹੋਗੇ ਜੈਪੁਰੀ ਦੇ ਨਾਲ। ਇਹਦਾ ਪਲਾਜੋ ਬਹੁਤ ਸੋਹਣਾ ਲੱਗੂ ਇਹਦੇ ਨਾਲ ਹੀ। ਆਹ ਪੀਸ ਆ ਗਿਆ ਜੀ ਇਦਾਂ ਦੇ। ਪੀਸ ਸਾਰੇ ਸਾਰੇ ਕਾਟਨ ਹੋਣਗੇ ਵੀਰੇ, ਇੱਕ ਵੀ ਸਿੰਥੈਟਿਕ ਨਹੀਂ ਹੈਗਾ ਪੀਸ, ਸਾਰੇ ਦੇ ਸਾਰੇ ਪਿਓਰ ਕਾਟਨ ਆ ਵੀਰੇ।
ਉਹ ਫੈਬਰਿਕ ਕਿਹੜੇ ਹੁੰਦੇ ਫੈਬਰਿਕ ਵਾਲੇ?
ਕਿਹੜੇ ਫੈਬਰਿਕ ਵਾਲੇ? ਫੈਬਰਿਕ ਤਾਂ ਕੱਪੜੇ ਨੂੰ ਕਹਿੰਦੇ ਆ।
ਹੈਂ?
ਫੈਬਰਿਕ ਤਾਂ ਕੱਪੜੇ ਨੂੰ ਕਹਿੰਦੇ ਆ।
ਫੈਬਰਿਕ ਕਾਟਨ ਬੜਾ ਬੜਾ ਨਹੀਂ ਕਿਹਾ ਕਿ ਫੈਬਰਿਕ ਕਾਟਨ।
ਪਤਾ ਨਹੀਂ ਹੁੰਦਾ ਫੈਬਰਿਕ ਕਾਟਨ, ਮੈਂ ਤਾਂ ਕੋਈ ਸੁਣੀ ਨਹੀਂ, ਫਾਈਬਰ ਦੀ ਤਾਂ ਹੁੰਦੀ ਹੈ। ਆਹ ਦੇਖੋ ਜੀ, ਆਹ ਪੂਰਾ ਸੂਟ ਹੈ, ਕਿਸੇ ਮਾਈ ਨੇ ਪਾਉਣਾ ਹੋਵੇ, ਬੜਾ ਸੋਹਣਾ ਹੌਲਾ ਪੂਰਾ ਵਧੀਆ ਪਿਓਰ ਕੈਮਰਿਕ ਦਾ। 200 ਦੀ ਕੁੜਤੀ ਹੈ, ਸਾਰਾ ਲਓਗੇ ਤਾਂ 400 ਦਾ ਜੀ। ਆ ਗਿਆ ਜੀ ਬਲੈਕ ਬਾਰਡਰ ਵਾਲਾ, ਇਹ ਨਿਕਲ ਨਹੀਂ ਰਿਹਾ, ਵਿੱਚ ਇਕੱਠਾ ਹੋਇਆ ਪਿਆ। ਇਹ ਬਲੈਕ ਬਾਰਡਰ ਵਾਲੀਆਂ ਐਵੇਂ ਬੁੜੀਆਂ, ਇਹਦੀ ਕੁੜਤੀ ਵੀ ਲੈ ਸਕਦੇ ਹੋ, ਸੂਟ ਵੀ ਲੈ ਸਕਦੇ ਹੋ। ਆਹ ਦੇਖੋ ਜੀ, ਇਹ ਮੈਂ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰ ਰਹੀ ਹਾਂ, ਇਕੱਠੇ ਹੋ ਜਾਂਦੇ ਨਾ ਜਦੋਂ ਵੀ ਬੁੜੀਆਂ ਫਰੋਲਦੀਆਂ। ਆਹ ਬਹੁਤ ਸੋਹਣਾ ਕੱਪੜਾ ਵੀਰੇ, ਇਹ ਖਾਦੀ ਕਾਟਨ ਜੀ ਦਾ, ਬਹੁਤ ਘੈਂਟ ਹੈ ਇਹ। ਆਹ ਵੀ ਖਾਦੀ ਕਾਟਨ ਜੀ ਦਾ, ਸੌਫਟ ਹੈ, ਇਹ ਖਰਾਬ ਖਰੂਬ ਨਹੀਂ ਹੁੰਦਾ। ਜਿਹੜੇ ਕੱਪੜਾ ਹੁਣ ਖਾਦੀ ਕਾਟਨ ਚ ਆਉਂਦਾ ਤਾਂ ਬਿਲਕੁਲ ਹੀ ਖਰਾਬ ਨਹੀਂ ਹੁੰਦਾ ਜੀ। ਆਹ ਦੇਖੋ ਜੀ, ਤੁਸੀਂ ਇਹਦੇ ਵਰਕ ਵੀ ਕਰਾ ਸਕਦੇ ਹੋ, ਖਾਦੀ ਕਾਟਨ ਹੈ। ਆਹ ਬਾਰਡਰ ਵਾਲੀ ਕੈਮਰਿਕ ਦੀ ਨੇਵੀ ਬਲੂ ਦੀ ਸ਼ਰਟ ਹੈ, ਇਹ 2.5 ਮੀਟਰ ਦੀ ਆ, ਤੁਸੀਂ ਤਾਂ ਬਾਰਡਰ ਲਾ ਕੇ ਕਿਤੇ ਵੀ ਲਾ ਸਕਦੇ ਹੋ।
ਇਹਦਾ ਮੁੱਲ ਤਾਂ ਅਗਲੇ ਬਾਰਡਰ ਦੀ ਆ।
ਆਹ ਦੇਖੋ ਜੀ,
ਕੱਪੜੇ ਦਾ ਰੇਟ ਹੀ ਕੋਈ ਨਹੀਂ, ਅਗਲਾ ਬਾਰਡਰ ਦਾ ਰੇਟ ਹੀ ਆ।
ਆਹ ਇੱਕ ਹੋਰ ਆ ਗਿਆ ਜੀ ਉਹਦੇ ਨਾਲ ਦਾ, ਇਹਦੇ ਨਾਲ ਦਾ ਟੱਪ ਗਿਆ, ਇਹ ਸ਼ਰਟ ਹੈ, ਸੂਟ ਟੱਪ ਗਿਆ। ਇੱਕ ਆ ਗਿਆ ਜੀ। ਬਾਹਾਂ ਦੁਖਣ ਲੱਗ ਜਾਂਦੀਆਂ ਜੀ, ਵੀਡੀਓ ਬਣਾਉਣੀ ਬਹੁਤ ਔਖੀ ਆ। ਪੀਸ ਖਿੱਚ
ਅਜੇ ਪਾਰਸਲ ਵੀ ਬੁੱਕ ਕਰਨੇ ਆ, ਅਜੇ ਫੋਟੋਆਂ ਵੀ ਪਾਉਣੀਆਂ ਪਾਰਸਲ ਦੀਆਂ।
ਲਿਖ ਲਈ ਸਾਰੇ ਨਾਲ ਮੈਂ ਚੰਗਾ।
ਹਾਂ ਹਾਂ।
ਇਹ 2-200 ਚ ਪੀਸ ਚੱਲ ਰਹੇ ਆ ਵੀਰੇ।
ਪਹਿਲਾਂ ਮੈਂ ਫੋਟੋਆਂ
ਆਹ ਪੀਚ ਕਲਰ ਦੀ ਰਿਆਉਣ ਦੀ ਸਲਵਾਰ 150 ਦੀ।
ਪਹਿਲਾਂ ਮੈਂ ਜਿਹੜੇ ਪਾਰਸਲ ਆਪਣੇ ਪਏ ਆ ਹਨਾ, ਜਿਹੜੇ ਲਾ ਕੇ ਆਇਆ ਅੱਜ, ਮੈਂ ਉਹਨਾਂ ਦੀ ਫੋਟੋਆਂ ਪਾਉਂਗਾ।
ਆਹ ਦੇਖੋ ਜੀ, ਆਹ ਰਿਆਉਣ ਚ ਮਾੜਾ ਜਿਹਾ ਡਿਜ਼ਾਈਨ ਹੈ, ਸ਼ਾਈਨਿੰਗ ਹੈ, ਬਾਟੇ ਚੁੱਭਦੀ ਨਹੀਂ, ਰਿਆਉਣ ਕਾਟਨ ਜੇ ਵਾਂਗੂ ਹੈ, ਬਾਹਲਾ ਲੱਫਦਾ ਨਹੀਂ ਇਹ ਕੱਪੜਾ, ਬਹੁਤ ਸੋਹਣੀ ਚੀਜ਼ ਹੈ।
ਇਹਦੇ ਇੱਕ ਥੱਲੇ ਵੀ ਆ।
ਹੈਂ?
ਕੱਪੜੇ ਦੇ ਥੱਲੇ ਆ ਹਰਾ ਜਿਹਾ।
ਹਾਂ, ਕਿਹੜਾ ਲੱਗ ਗਿਆ? ਆਹ ਫੌਜੀ ਰੰਗਾ ਰੰਗ ਹੈ ਜੀ ਸ਼ਰਟ ਦਾ, ਆਹ ਦੇਖੋ।
ਆ ਗਿਆ ਜੀ ਡੱਬੀਆਂ ਵਾਲਾ, ਇਹਦੇ 'ਚ ਇੱਕ ਲਾਈਨਿੰਗ ਵਾਲਾ ਸੀ, ਪਤਾ ਨਹੀਂ ਖਤਮ ਹੋ ਗਿਆ।
ਲਾਈਨਿੰਗ ਵਾਲਾ ਸੇਲ ਹੋ ਗਿਆ ਹਰ ਮੇਰੇ ਹੁਣ।
ਇਹ ਬਹੁਤ ਸੋਹਣਾ ਵੀਰੇ ਖਾਦੀ ਕਾਟਨ ਜਿਹਾ ਕੱਪੜਾ।
ਪਸੰਦ ਵਾਲਾ ਹੈਗਾ।
ਆ ਚੁੰਨੀ ਫਿਰਦੀ ਹੈ ਸਾਡੀ ਭਾਈ ਵਿੱਚ ਹੀ ਕੱਟ ਪੀਸਾਂ ਦੇ ਮਾਈਆਂ ਰੋਲ ਜਾਂਦੀਆਂ 100 ਰੁਪਏ ਵਾਲੀ। ਜਿਹੜੇ ਕੱਟ ਪੀਸ ਪਏ ਆ ਵੀਰੇ, ਅਸੀਂ ਤੁਹਾਨੂੰ ਉਹੀ ਦਿਖਾ ਰਹੇ ਆ। ਸਾਡੇ ਕੋਲ ਇਸ ਟਾਈਮ ਇਹ ਪਏ ਆ। ਆ ਦੇਖੋ ਜੀ, ਆ ਵੀ ਚੱਲੀ ਜਾਂਦਾ, ਹਲਕਾ ਜਿਹਾ ਫਰਕ ਆ। ਆਹ 150 ਦਾ ਪੀਸ ਹੈ ਵੀਰੇ, ਬਹੁਤ ਵਧੀਆ। ਇਹਦੇ ਨਾਲ ਦਾ ਟੱਪ ਗਿਆ। ਆਹ ਦੇਖੋ ਜੀ, ਮੈਂ ਤੁਹਾਨੂੰ ਇੱਕ ਕੰਬੀਨੇਸ਼ਨ ਬਣਾ ਕੇ ਦਿਖਾਵਾਂ, ਬੈਠੇ ਬੈਠੇ ਨੂੰ ਆ ਜਾਂਦਾ। ਜਿਵੇਂ ਤੁਸੀਂ ਆਹ ਸਲਵਾਰ ਲੈ ਲਈ, ਆਹ ਵਾਲੀ, ਤੇ ਆਹ ਤੁਸੀਂ ਇਹਦੇ ਨਾਲ ਕਮੀਜ਼ ਲੈ ਸਕਦੇ ਹੋ। ਬਹੁਤ ਸੋਹਣਾ ਕੰਬੀਨੇਸ਼ਨ ਹੈ। ਕੈਮਰਿਕ ਦੇ ਬਹੁਤ ਸੌਫਟ ਹੈ। ਇਹ ਨਾ ਸੋਚੋ ਵੀ ਨਾ ਇਹ ਲੜਨ ਚੁਬੜਨ ਵਾਲਾ ਕੱਪੜਾ। ਕੈਮਰਿਕ ਕਾਟਨ ਹੈ ਵੀਰੇ, ਵਿੱਚ ਕਾਟਨ ਮਤਲਬ ਆਪਾਂ ਕਹਿ ਦਿੰਦੇ ਆ ਵੀ ਆਪਣੇ ਕੋਲ ਅਹਿਮਦਾਬਾਦ ਦੀ ਕਾਟਨ ਆਉਂਦੀ ਆ। ਆਹ ਔਰੇਂਜ 'ਚ ਬਲੈਕ ਹੈ ਜੀ, ਇਹ ਰਿਓਨ ਰਿਓਨ ਜਿਹੇ ਵਾਂਗੂ ਕੱਪੜਾ। ਇਹਦੇ ਨਾਲ ਦੇ ਦੋ ਪੀਸ ਆ ਗਏ। ਆ ਗਿਆ ਜੀ, ਆ ਗਿਆ ਜੀ ਇੱਕ ਖਾਕੀ ਆ। ਇੱਕ ਤੁਹਾਨੂੰ ਮੈਂ ਕੰਬੀਨੇਸ਼ਨ ਜੇ ਤੁਸੀਂ ਬਣਾਉਣਾ ਤਾਂ ਬਹੁਤ ਘੈਂਟ ਬਣੂਗਾ। ਇਹਦੀ ਬਾਟਮ ਬਣਾ ਲਿਓ, ਕਿਉਂਕਿ ਉਹੀ ਕਲਰ ਇਹ ਹੈ ਤੇ ਉਹੀ ਆਹ ਸ਼ਰਟ ਦਾ। ਆਹ ਤੁਸੀਂ ਸ਼ਰਟ ਬਣਾ ਲਿਓ, ਇਹ ਸ਼ਰਟ ਇੱਕੋ ਹੀ ਹੈ। ਇਹ ਰਿਓਨ ਜਿਹੇ ਵਾਂਗੂ ਕੱਪੜਾ ਬਹੁਤ ਸੋਹਣਾ, ਫੁੱਲ ਰਿਓਨ ਨਹੀਂ ਹੈਗਾ ਪਰ ਥੋੜ੍ਹੀ ਜਿਹੀ ਲਚਕ ਇਹਦੇ 'ਚ। ਆਹ ਦੇਖੋ, ਆਹ ਤੁਸੀਂ ਇਹਦੇ ਨਾਲ ਸ਼ਰਟ ਬਣਾ ਲਿਓ। ਆਹ ਬਾਰਡਰ ਤੁਹਾਡਾ ਜੀ ਕਰਦਾ ਤਾਂ ਲਾ ਲਿਓ, ਲਾ ਕੇ ਨਹੀਂ ਇਹਨੂੰ ਕੱਟ ਸਕਦੇ ਹੋ। ਪੂਰਾ ਵਧੀਆ ਕੰਬੀਨੇਸ਼ਨ ਹੈ। ਇਹਦੇ ਵਿੱਚ ਔਰੇਂਜ, ਵਾਈਟ ਤੇ ਯੈਲੋ ਨਿੱਕੀਆਂ ਨਿੱਕੀਆਂ ਡੱਬੀਆਂ ਬਣੀਆਂ। ਆਹ ਦੇਖੋ ਜੀ, ਪਿਓਰ ਕਾਟਨ ਹੈ ਵੀਰੇ, ਜੇ ਪਿਓਰ ਕਾਟਨ ਕਹਿੰਦੇ ਤਾਂ ਪਿਓਰ ਹੀ ਹੈ। ਆਹ ਦੇਖੋ ਜੀ, ਮਹਿੰਦੀ ਰੰਗਾ ਰੰਗ, ਇਹ ਉਹਦਾ ਕੀ ਕਹਿ ਦਿੰਦੇ ਆ ਉਹਨੂੰ, ਰਿਓਨ ਦਾ। ਆਹ ਦੇਖੋ ਜੀ, ਇਹ ਪੀਸ ਆਪਣੇ ਕੋਲੇ ਅਵੇਲੇਬਲ ਆ। ਆਹ ਸਲਵਾਰ ਇਹਦੇ ਨਾਲ ਬਹੁਤ ਸੋਹਣੀ ਚੱਲ ਰਹੀ ਹੈ, ਲਾਈਟ ਦਾ ਰੰਗ ਜੇ ਇੱਕੋ ਜਿਹੇ ਰਲ ਗਏ। ਆਹ ਦੇਖੋ ਜੀ, ਆਹ ਫੌਜੀ ਵਾਲਾ ਇੱਕ ਹੋਰ ਆ ਗਿਆ।
ਬਹੁਤ ਸੋਹਣੀਆਂ ਚੀਜ਼ਾਂ ਵੀਰੇ, ਕਾਟਨ ਦੀਆਂ, ਗਰਮੀ 'ਚ ਜਿਵੇਂ ਮਰਜ਼ੀ ਪਾਇਓ। ਲੜਨ ਚੁਭਣ ਵਾਲੇ ਹੋਵੇ ਕੱਪੜਾ ਅਸੀਂ ਦੇਣਦਾਰ ਹਾਂ, ਜਾਂ ਇਹਦੇ ਵਿੱਚ ਮਿਕਸ ਹੋਵੇ ਤਾਂ ਵੀ ਅਸੀਂ ਦੇਣਦਾਰ ਹਾਂ ਵੀਰੇ। ਆਹ ਬਹੁਤ ਸੋਹਣਾ ਅਸਮਾਨੀ ਜਿਹਾ ਕਲਰ ਆ, ਤੁਸੀਂ ਵਾਈਟ ਪਲਾਜੋ ਨਾਲ ਵੀ ਪਾ ਸਕਦੇ ਹੋ। ਦੋ ਤਿੰਨ ਕੁ ਕੁੜਤੀਆਂ ਆ ਵੀ ਪਈਆਂ ਵੀਰੇ ਆਪਣੇ ਕੋਲ, ਆਹ ਵਾਲੀਆਂ ਨੇਵੀ ਬਲੂ ਦੀਆਂ, ਹਾਂ ਦੋ ਕੁ ਹੈਗੀਆਂ। ਸੋ ਵੀਰੇ ਮੈਂ ਤਾਂ ਕੋਸ਼ਿਸ਼ ਕਰਤੀ ਸਾਰੇ ਦਿਖਾਉਣ ਦੀ, ਕੋਈ ਵਿੱਚ ਰਹਿ ਵੀ ਗਿਆ ਉਹ ਪਤਾ ਨਹੀਂ ਲੱਗਿਆ ਹੋਣਾ ਮੈਨੂੰ ਵੀ। ਸੱਚ ਆਹ ਕੁੜਤੀ ਰਹਿ ਗਈ ਜੀ,
ਸਿੰਗਲ ਪੀਸ।
ਹਾਂ ਇਹ ਰੰਗ ਸਿੰਗਲ ਹੀ ਰਹਿ ਗਿਆ। ਆਹ ਦੇਖੋ ਜੀ,
ਗਾਜਰੀ।
ਆਹ ਵੀ ਕੁੜਤੀਆਂ ਹੈਗੀਆਂ ਵੀਰੇ ਇਹਦੇ 'ਚ ਆਪਣੇ ਕੋਲੇ। ਇਹ ਤਾਂ ਪੀਚ ਕਲਰ ਹੈ ਤੇ ਇਹਦੇ ਵਿੱਚ ਪਿੰਕ ਕਲਰ ਵੀ ਹੈ। ਆਹ ਕੁੜਤੀਆਂ ਆਹ ਦੇਖੋ ਜੀ, ਆਹ ਤੁਹਾਨੂੰ ਆਪਾਂ ਦਿਖਾਤੀਆਂ, ਆਹ ਵੀ ਦਿਖਾਤੀ। ਇੱਕ ਆਹ ਪੀਸ ਆ ਗਿਆ ਜੀ ਨੇਵੀ ਬਲੂ ਕੈਮਰਿਕ ਦਾ। ਕੋਈ ਵੀ ਕਾਟਨ ਦਾ ਕੱਪੜਾ ਵੀਰੇ ਪਹਿਲਾਂ ਉਹਨੂੰ ਨਮਕ ਪਾ ਕੇ ਜ਼ਰੂਰ ਭਿਉਂਇਆ ਕਿਉਂ ਕਰੋ, ਹਲਕੀ ਹਲਕੀ ਮੋਟੀ ਤੇ ਉਹ ਨਿਕਲਦੀ ਹੁੰਦੀ ਹੈ ਸੋਈ ਜੀ, ਤੇ ਪਰ ਕੈਮਰਿਕ ਭਿਉਣੀ ਪੈਂਦੀ ਹੈ। ਇੱਕ ਇਹਦੇ ਚ ਮਹਿਰੂਨ ਕੁੜਤੀ ਹੈ ਜੀ ਐਸੀ, ਆਹ ਵਾਲੀ ਜੀ ਮਹਿਰੂਨ, ਇਹ ਬਹੁਤ ਸੌਫਟ ਆ, ਖਾਦੀ ਕਾਟਨ ਜਿਹਾ ਤੇ ਹੋਰ ਹੀ ਵੂਲ ਕਾਟਨ ਜਿਹਾ ਕੱਪੜਾ ਵੀਰੇ। ਬਾਕੀ ਕੋਈ ਇੱਕ ਅੱਧਾ ਪੀਸ ਰਹਿ ਗਿਆ ਉਹ ਵੀਰੇ ਦਿਖਾਉਣ ਮੈਨੂੰ, ਗਰਮੀ ਬਹੁਤ ਆ, ਬੁਰਾ ਹਾਲ ਹੋਇਆ ਪਿਆ। ਸੋ ਆਪ ਸਭ ਨੂੰ ਮੇਰੇ ਵੱਲੋਂ ਅਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਤੰਦਰੁਸਤੀ ਤਰੱਕੀ ਬਖਸ਼ਣ।